ਤਾਂ ਪੰਜਾਬ ਦੇ ਵਿੱਚ ਇੱਕ ਬੜੀ ਅਜੀਬ ਘਟਨਾ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਗੁਜਰਾਤ ਦੀ ਇੱਕ ਪੁਲਿਸ ਪੰਜਾਬ ਦੇ ਇੱਕ ਸ਼ਹਿਰ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਲਈ ਆਉਂਦੀ ਹੈ, ਜਿਸ ਦਾ ਨਾਮ ਮੁਰਤਜ਼ਾ ਅਲੀ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਉਸ ਦੇ ਉੱਪਰ ਆਤੰਕੀ ਹੋਣ ਦੇ, ਕਹਿ ਲਈਏ ਕਿ ਆਤੰਕੀਆਂ ਦੇ ਜਾਸੂਸ ਹੋਣ ਦੇ ਆਰੋਪ ਲਗਾਏ ਗਏ ਸੀ, ਪਰ ਜਦੋਂ ਉਹਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਪਹੁੰਚਦੀ ਹੈ ਤਾਂ ਜਿਹੜੇ ਉੱਥੋਂ ਦੇ ਐਸਐਚਓ ਹੁੰਦੇ ਨੇ, ਉਹਨਾਂ ਦੇ ਵੱਲੋਂ ਛਾਣਬੀਣ ਕੀਤੀ ਜਾਂਦੀ ਹੈ ਤਾਂ ਪਾਇਆ ਜਾਂਦਾ ਹੈ ਕਿ ਉਹ ਵਿਅਕਤੀ ਜਿਹੜਾ ਹੈ ਜਾਸੂਸ ਨਹੀਂ ਹੈ। ਦੱਸ ਦਈਏ ਕਿ ਇਹ ਘਟਨਾ ਜਲੰਧਰ ਦੇ ਭਾਰਗਵ ਕੈਂਪ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਮੁਰਤਜ਼ਾ ਅਲੀ ਹੈ, ਉਸ ਨੂੰ ਗ੍ਰਿਫਤਾਰ ਕਰਨ ਲਈ ਗੁਜਰਾਤ ਦੀ ਪੁਲਿਸ ਆਉਂਦੀ ਹੈ, ਕਿਉਂਕਿ ਜੀਓ ਹੌਟਸਟਾਰ ਦੇ ਜਿਹੜੇ ਮਾਲਕ ਨੇ ਉਹਨਾਂ ਦੇ ਵੱਲੋਂ ਉਹਨਾਂ ਦੇ ਉਸ ਦੇ ਉੱਪਰ ਕਾਪੀਰਾਈਟ ਦੇ ਜਿਹੜੇ ਨੇ ਇਲਜ਼ਾਮ ਲਗਾਏ ਗਏ ਸੀ। ਤਾਂ ਉਸ ਤੋਂ ਬਾਅਦ ਜਿਹੜੀ ਗੁਜਰਾਤ ਦੀ ਪੁਲਿਸ ਹੈ ਉਹਨੂੰ ਗ੍ਰਿਫਤਾਰ ਕਰਨ ਲਈ ਆਉਂਦੀ ਹੈ। ਕੁਝ ਕਾਗਜ਼ਾਤ ਵੀ ਉਸ ਕੋਲ ਪ੍ਰਾਪਤ ਹੁੰਦੇ ਨੇ, ਪਰ ਜਦੋਂ ਲੋਕਲ ਐਸਐਚਓ ਵਿੱਚ ਇਨਵੋਲਵ ਹੁੰਦਾ ਤਾਂ ਪਤਾ ਚੱਲਦਾ ਹੈ ਕਿ ਇਹ ਸਿਰਫ ਇੱਕ ਕਾਪੀਰਾਈਟ ਦਾ ਮਾਮਲਾ ਹੈ, ਨਾ ਕਿ ਕਿਸੇ ਜਾਸੂਸ ਹੋਣ ਦਾ। ਤਾਂ ਜਦੋਂ ਇਹ ਖਬਰ ਪੂਰੇ ਪ- ਜਲੰਧਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਫੈਲਦੀ ਹੈ ਤਾਂ ਬੜਾ ਹੀ ਹੈਰਾਨਗੀ ਹੁੰਦੀ ਹੈ ਕਿ ਕਿਸ ਤਰ੍ਹਾਂ ਇੱਕ ਆਮ ਇਨਸਾਨ ਨੂੰ ਇੱਕ ਜਾਸੂਸ ਬਣਾ ਕੇ ਪੇਸ਼ ਕਰ ਦਿੱਤਾ ਗਿਆ ਸੀ। ਪਰ ਜੇਕਰ ਮੌਕੇ ਤੇ ਐਸਐਚਓ ਸਾਹਿਬ ਨਾ ਪਹੁੰਚਦੇ ਜਾਂ ਐਸਐਚਓ ਸਾਹਿਬ ਆਪਦੀ ਇਨਵੋਲਵਮੈਂਟ ਨਾ ਦਿਖਾਉਂਦੇ ਤਾਂ ਇੱਕ ਮਾਸੂਮ ਵਿਅਕਤੀ ਜਿਹੜਾ ਕਿਸੇ ਛੋਟੇ ਜਿਹੇ ਮੁਕੱਦਮੇ ਕਾਰਨ ਇਸ ਵਿੱਚ ਫਸਿਆ ਸੀ, ਉਸ ਨੂੰ ਕੋਈ ਵੱਡੀ ਸਜ਼ਾ ਜਿਹੜੀ ਹੋ ਸਕਦੀ ਸੀ। ਇਸ ਮਾਮਲੇ ਉੱਪਰ ਐਸਐਚਓ ਸਾਹਿਬ ਦਾ ਕੀ ਕਹਿਣਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਉਹ ਸਾਡੇ ਕੋਲ ਕੱਲ੍ਹ ਹੈਲਪ ਵਾਸਤੇ ਆਏ ਸੀਗੇ ਕਿ ਸਾਨੂੰ ਪੁਲਿਸ ਹੈਲਪ ਚਾਹੀਦੀ। ਇੱਥੋਂ ਉਹਨਾਂ ਨੇ ਕੋਈ ਉੱਥੇ ਐਫ ਆਈ ਆਰ ਦਰਜ ਹੈ ਸਾਈਬਰ ਕ੍ਰਾਈਮ ਤਹਿਤ I T act ਦੀ ਤਿੰਨ ਸੌ ਉਨਾਸੀ, ਚਾਰ ਸੌ ਵੀਹ ਅਤੇ I T act plus copyright act, ਅਤੇ ਉਹਦੇ ਵਿੱਚ ਉਹ ਸਾਡੀ ਹੈਲਪ ਲੈਣ ਆਏ ਸੀਗੇ। ਅਤੇ ਫਿਰ ਉਹਨਾਂ ਨੇ ਉਸ ਇੱਕ ਇੱਥੋਂ ਕੋਈ ਮੁਰਤਜ਼ਾ ਅਲੀ ਨਾਮ ਦਾ ਬੰਦਾ ਇੱਥੇ ਅਵਤਾਰ ਨਗਰ ਰਹਿੰਦਾ ਸੀਗਾ, ਉਹਨੂੰ ਉਹ ਨਾਲ ਲੈ ਗਏ।
ਕੀ ਮਾਮਲਾ ਕੀ ਹੈ ਸਰ, ਦੱਸਿਆ ਉਹਨਾਂ ਨੇ?
ਮਾਮਲਾ ਸਰ ਉਹਨਾਂ ਦੇ ਦੱਸਣ ਮੁਤਾਬਕ ਕਿ ਇਹ ਕੋਈ ਉੱਥੇ ਕਾਪੀਰਾਈਟ ਐਕਟ ਦਾ ਮੁਕੱਦਮਾ ਦਰਜ ਹੈ ਕੋਈ, ਜਿਵੇਂ ਹੋਟਸਟਾਰ ਹੈ ਚੈਨਲ ਚੱਲਦੇ ਜਿਹਦੇ ਗੇਮਸ ਵਗੈਰਾ ਚੱਲਦੀਆਂ, ਅਤੇ ਉਹਦੀ ਉਹ ਕਾਪੀ ਕਰਕੇ ਅੱਗੇ ਉਹ ਸਬਸਕ੍ਰਾਈਬ ਕਰਾਉਂਦਾ ਸੀਗਾ ਅਤੇ ਉਹਦੇ ਉਹਨੂੰ ਉਹਦੇ ਅਕਾਊਂਟ 'ਚ ਪੈਸੇ ਆਉਂਦੇ ਸੀਗੇ।
ਸੋਸ਼ਲ ਮੀਡੀਆ ਦੇ ਵਿੱਚ ਬਹੁਤ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ, ਜਾਸੂਸ ਹੈ, ਪਾਕਿਸਤਾਨ ਦਾ ਇਹਨਾਂ ਨਾਲ ਕੋਈ ਰਾਬਤਾ ਹੈਗਾ, ਕੋਈ ਇੱਦਾਂ ਦੇ ਮਾਮਲੇ ਵੀ ਹੈ?
ਨਹੀਂ ਨਹੀਂ, ਜਿੰਨੀ ਮੈਨੂੰ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਉਹਨਾਂ ਮੁਤਾਬਕ, ਮੇਰੀ ਬਾਅਦ ਵਿੱਚ ਵੀ ਗੱਲ ਹੋਈ, ਕੋਈ ਜਸੂਸੀ ਟਾਈਪ ਵਾਲੀ ਕੋਈ ਗੱਲ ਨਹੀਂ, ਸਿਰਫ copyright act, I T act ਹੈ।
ਕੋਈ ਔਨਲਾਈਨ ਠੱਗੀ ਦਾ ਵੀ ਉਹਦੇ 'ਚ ਗੱਲ ਕੀਤੀ ਗਈ?
ਨਹੀਂ, ਔਨਲਾਈਨ ਠੱਗੀ ਨਹੀਂ ਹੈ, ਸਿਰਫ ਉਹ ਸਿਰਫ ਇਹੋ ਹੀ ਸੀਗਾ ਕਿ ਉਸ ਜਿਹੜਾ ਹੋਟਸਟਾਰ ਚੈਨਲ ਹੈ ਉਹਦੇ ਕਾਪੀ ਕਰਕੇ ਉਹਦੀ ਕੋਈ ਕੋਈ ਪਤਾ ਨਹੀਂ ਕੀ ਸਿਸਟਮ ਸੀਗਾ, ਉਹਦੇ ਮੁਤਾਬਕ ਉਹਨੂੰ ਉਹਦੇ ਖਿਲਾਫ ਐਫ ਆਈ ਆਰ ਦਰਜ ਹੈ ਕਿ ਉੱਧਰੋਂ ਚਲਾਉਂਦਾ।